ਆਪ ਦੀ ਸਰਕਾਰ ਦੇ ਵਿੱਚ ਜੋ ਫੇਰ ਬਦਲ ਹੋਇਆ ਹੈ, ਉਸ ਫੇਰ ਬਦਲ ਨੂੰ ਲੈ ਕੇ ਵੱਡੀ ਖਬਰ ਆਈ ਹੈ ਕਿ ਫੇਰ ਬਦਲ ਹੋਣਾ ਵੀ ਜ਼ਰੂਰੀ ਸੀ। ਲੋਕ ਸਭਾ ਚੋਣਾਂ ਤੋਂ ਬਾਅਦ ਇਹ ਫੇਰ ਬਦਲ ਦੇ ਉੱਪਰ ਵੱਡੀ ਚਰਚਾ ਹੋਈ ਹੋਈ ਸੀ। ਇਸ ਫੇਰ ਬਦਲ ਦੇ ਵਿੱਚ ਜਿਹੜੇ ਮੰਤਰੀਆਂ ਨੂੰ ਹਟਾਇਆ ਜਾਣਾ ਸੀ, ਉਹਨਾਂ ਮੰਤਰੀਆਂ ਨੂੰ ਨਹੀਂ ਹਟਾਇਆ ਗਿਆ। ਦੂਸਰੇ ਮੰਤਰੀ ਜਿਨ੍ਹਾਂ ਦੇ ਉੱਪਰ ਕੋਈ ਇਲਜ਼ਾਮ ਨਹੀਂ ਸੀ, ਉਹਨਾਂ ਨੂੰ ਜਿਹੜਾ ਕਿ ਮੰਤਰੀ ਮੰਡਲ ਚੋਂ ਬਾਹਰ ਕਰ ਦਿੱਤਾ ਗਿਆ। ਜੋ ਸਭ ਕੁਝ ਸਾਹਮਣੇ ਆਇਆ ਖੁੱਲ੍ਹ ਕੇ, ਕਿਹੜੇ ਕਿਹੜੇ ਮੰਤਰੀ ਸੀ ਜਿਨ੍ਹਾਂ ਨੂੰ ਪਹਿਲਾਂ ਲਿਸਟ ਦੇ ਵਿੱਚ ਹਟਾਉਣ ਵਾਸਤੇ ਗੱਲ ਕੀਤੀ ਗਈ ਸੀ, ਪਰ ਉਹ ਮੰਤਰੀ ਕਿਉਂ ਨਹੀਂ ਹਟਾਏ ਗਏ, ਇਸ ਨੂੰ ਲੈ ਕੇ ਵੱਡੀ ਚਰਚਾ ਆਈ ਹੈ। ਤੁਸੀਂ ਜੁੜੇ ਹੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜੇਕਰ ਗੱਲ ਕਰੀਏ ਲੋਕ ਸਭਾ ਚੋਣਾਂ ਦੇ ਵਿੱਚ, ਜਿਵੇਂ ਹੀ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੇ ਮੰਤਰੀਆਂ ਨੂੰ ਟਿਕਟਾਂ ਦਿੱਤੀਆਂ ਗਈਆਂ, ਉਹਨਾਂ ਮੰਤਰੀਆਂ ਦੇ ਵੱਲੋਂ ਜੋ ਆਪਣੀ ਬਿਆਨਬਾਜ਼ੀ ਕੀਤੀ ਗਈ, ਉਹਨਾਂ ਦੇ ਉੱਪਰ ਜਿਹੜਾ ਕਿ ਉਹਨਾਂ ਦੇ ਖਿਲਾਫ ਧਰਨੇ ਲੱਗੇ, ਉਹਨਾਂ ਦੇ ਖਿਲਾਫ ਪੂਰੇ ਪੰਜਾਬ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਵਾਬ ਦੇਣਾ ਪਿਆ। ਲੇਕਿਨ ਉਹਨਾਂ ਮੰਤਰੀਆਂ ਨੂੰ ਹਟਾਉਣਾ ਬਿਲਕੁਲ ਤੈਅ ਸੀ, ਉਹਨਾਂ ਨੂੰ ਨਹੀਂ ਹਟਾਇਆ ਤੇ ਰਗੜ ਦਿੱਤੇ ਅਨਮੋਲ ਗਗਨ ਮਾਨ, ਚੇਤਨ ਸਿੰਘ ਜੌੜਾ ਮਾਜਰਾ ਤੇ ਬ੍ਰਹਮ ਸ਼ੰਕਰ ਜਿੰਪਾ। ਇਹਦੇ ਪਿੱਛੇ ਕੀ ਕਾਰਨ ਹੈ? ਪਹਿਲਾਂ ਤਾਂ ਤੁਹਾਨੂੰ ਦੱਸਦੇ ਹਾਂ ਕਿ ਕਿਹੜੇ ਮੰਤਰੀ ਲਿਸਟ ਵਿੱਚ ਸੀਗੇ। ਸਭ ਤੋਂ ਪਹਿਲਾਂ ਲੋਕ ਸਭਾ ਚੋਣ ਲੜੇ ਮੰਤਰੀ ਖਡੂਰ ਸਾਹਿਬ ਹਲਕੇ ਤੋਂ ਲਾਲਜੀਤ ਸਿੰਘ ਭੁੱਲਰ। ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਜਿਵੇਂ ਆਪਣੇ ਬਿਆਨ ਦਿੱਤੇ ਗਏ, ਉਹਨਾਂ ਬਿਆਨਾਂ ਨੂੰ ਲੈ ਕੇ ਪੰਜਾਬ ਸਰਕਾਰ ਦੀ ਪੂਰੀ ਕਿਰਕਿਰੀ ਹੋਈ। ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਉਹਨਾਂ ਦਾ ਘਿਰਾਓ ਕੀਤਾ ਗਿਆ। ਸਾਰੀਆਂ ਜਥੇਬੰਦੀਆਂ ਜਿਨ੍ਹਾਂ ਦੇ ਖਿਲਾਫ ਉਹਨਾਂ ਨੇ ਬਿਆਨ ਦਿੱਤੇ, ਸੁਨਿਆਰਾ ਜਾਤੀ ਦੇ ਖਿਲਾਫ ਉਹ ਬੋਲੇ, ਉਹਨਾਂ ਨੂੰ ਜਿਹੜਾ ਕਿ ਸੁਨਿਆਰੇ ਲੋਕਾਂ ਦੇ ਵੱਲੋਂ ਤੇ ਦੂਸਰਾ ਜਿਹੜੇ ਰਾਮਗੜ੍ਹੀਏ ਉਹਨਾਂ ਦੇ ਵੱਲੋਂ ਘਿਰਾਓ ਕੀਤਾ ਗਿਆ ਮੁੱਖ ਮੰਤਰੀ ਦਾ, ਲੇਕਿਨ ਉਹਨਾਂ ਨੂੰ ਬਦਲਣਾ ਜਿਹੜਾ ਕਿ ਬਹੁਤ ਜ਼ਰੂਰੀ ਸੀ, ਉਹਨਾਂ ਨੂੰ ਨਹੀਂ ਬਦਲਿਆ ਗਿਆ। ਦੂਸਰਾ ਮੰਤਰੀ ਸੀ ਕਟਾਰੂ ਚੱਕ, ਕਟਾਰੂ ਚੱਕ ਨੂੰ ਵੀ ਨਹੀਂ ਬਦਲਿਆ ਗਿਆ, ਕਟਾਰੂ ਚੱਕ ਦਾ ਵੀ ਅਸਤੀਫਾ ਨਹੀਂ ਲਿਆ ਗਿਆ, ਜੋ ਕਿ ਉਹਨਾਂ ਦੀ ਵੀ ਬਲਕਾਰ ਸਿੰਘ ਦੇ ਨਾਲ ਉਸੇ ਤਰ੍ਹਾਂ ਅਸ਼ਲੀਲ ਵੀਡੀਓ ਸਾਹਮਣੇ ਆਈ ਸੀ। ਸੋ ਕਟਾਰੂ ਚੱਕ ਨੂੰ ਵੀ ਨਹੀਂ ਬਦਲਿਆ ਗਿਆ, ਉਸ ਦਾ ਵੀ ਅਸਤੀਫਾ ਨਹੀਂ ਲਿਆ ਗਿਆ। ਤੀਸਰਾ ਕੁਲਦੀਪ ਸਿੰਘ ਧਾਲੀਵਾਲ, ਕੁਲਦੀਪ ਸਿੰਘ ਕੁਲਦੀਪ ਸਿੰਘ ਧਾਲੀਵਾਲ ਜਿਨ੍ਹਾਂ ਦੀ ਆਪਣੀ ਬੋਲੀ ਦੀ ਵੀ ਮੁੱਖ ਮੰਤਰੀ ਮਾਨ ਸਾਹਿਬ ਵੀ ਕਹਿੰਦੇ ਨੇ ਕੋਈ ਸਮਝ ਨਹੀਂ ਆਉਂਦੀ, ਅਫਸਰਸ਼ਾਹੀ ਵੀ ਕਹਿ ਚੁੱਕੀ ਹੈ ਕਿ ਉਹ ਬੋਲਦੇ ਕੁਝ ਹੋਰ ਨੇ ਔਰ ਉਹਨਾਂ ਦਾ ਜਿਹੜਾ ਬੋਲਾ ਬੋਲਣ ਦਾ ਆਪਣਾ ਅੰਦਾਜ਼ ਹੈ, ਉਹਨੇ ਕਰਕੇ ਅਫਸਰਸ਼ਾਹੀ ਨੂੰ ਕੁਝ ਪਤਾ ਨਹੀਂ ਲੱਗਦਾ। ਉਹਨਾਂ ਨੂੰ ਵੀ ਮੰਤਰੀ ਮੰਡਲ ਦੇ ਵਿੱਚੋਂ ਜਿਹੜਾ ਕਿ ਬਰਖਾਸਤ ਕਰਨ ਵਾਸਤੇ ਪਹਿਲਾਂ ਲਿਸਟ ਦੇ ਵਿੱਚ ਲਿਖਿਆ ਹੋਇਆ ਸੀ।
ਬਲਕਾਰ ਸਿੰਘ ਚੌਥਾ ਸੀਗਾ, ਬਲਕਾਰ ਸਿੰਘ ਦਾ ਅਸਤੀਫਾ ਹੋ ਗਿਆ। ਲੇਕਿਨ ਇਹ ਤਿੰਨ, ਲਾਲਜੀਤ ਸਿੰਘ ਭੁੱਲਰ ਤੇ ਕਟਾਰੂ ਚੱਕ ਤੇ ਕੁਲਦੀਪ ਸਿੰਘ ਧਾਲੀਵਾਲ, ਇਹਨਾਂ ਦੇ ਅਸਤੀਫੇ ਨਹੀਂ ਲਏ ਗਏ। ਇਹਦੇ ਪਿੱਛੇ ਕੀ ਕਾਰਨ ਨੇ? ਸੋ ਜਿਨ੍ਹਾਂ ਦੀ ਥਾਂ ਤੇ, ਜੋ ਲਾਲਜੀਤ ਸਿੰਘ ਭੁੱਲਰ ਦੀ ਥਾਂ ਤੇ ਚੇਤਨ ਸਿੰਘ ਜੋੜਾ ਮਾਜਰਾ ਨੂੰ ਰਗੜ ਕੇ ਰੱਖ ਦਿੱਤਾ, ਕਟਾਰੂ ਚੱਕ ਦੀ ਥਾਂ ਤੇ ਬ੍ਰਹਮ ਸ਼ੰਕਰ ਜਿੰਪਾ ਨੂੰ ਰਗੜ ਕੇ ਰੱਖ ਦਿੱਤਾ ਤੇ ਕੁਲਦੀਪ ਸਿੰਘ ਧਾਲੀਵਾਲ ਦੀ ਥਾਂ ਤੇ ਅਨਮੋਲ ਗਗਨ ਮਾਨ ਦਾ ਅਸਤੀਫਾ ਲੈ ਲਿਆ। ਸੋ ਜਿਹੜੇ ਮੰਤਰੀ ਲਿਸਟ ਵਿੱਚ ਸੀ, ਉਹ ਲਿਸਟ ਸਾਹਮਣੇ ਨਹੀਂ ਆਈ। ਉਹ ਲਿਸਟ ਵਾਲੇ ਮੰਤਰੀ ਜਿਹੜੇ ਪਿੱਛੇ ਕਰ ਲਏ ਗਏ ਤੇ ਅਚਨਚੇਤ ਜਿਹੜੇ ਮੰਤਰੀਆਂ ਦੇ ਅਸਤੀਫੇ ਲਏ ਗਏ, ਉਹਨਾਂ ਦੇ ਉੱਪਰ ਵੱਡੀ ਤੋਹਮਤਾਂ ਲਾ ਦਿੱਤੀਆਂ ਗਈਆਂ। ਉਹਨਾਂ ਨੂੰ ਬਿਨਾਂ ਵਜ੍ਹਾ ਤੋਂ ਬਦਨਾਮ ਕਰਕੇ ਮੰਤਰੀ ਮੰਡਲ ਚੋਂ ਬਾਹਰ ਕਰ ਦਿੱਤਾ ਗਿਆ। ਸੋ ਹੁਣ ਆਪ ਦੀ ਸਰਕਾਰ ਦੇ ਵਿੱਚ ਉਹਨਾਂ ਵੱਲੋਂ ਬਗਾਵਤੀ ਸੁਰ ਸ਼ੁਰੂ ਹੋ ਗਏ ਨੇ। ਉਹਨਾਂ ਨੇ ਇਹ ਸਾਰੇ ਜਿਹੜੇ ਪੱਤੇ ਖੋਲ੍ਹੇ ਨੇ ਕਿ ਇਹ ਸਾਰੇ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਕਿਹਾ ਸੀਗਾ ਕਿ ਮੰਤਰੀ ਮੰਡਲ ਵਿੱਚ ਜਦੋਂ ਫੇਰ ਬਦਲ ਹੋਵੇਗਾ, ਮਹਿੰਦਰ ਭਗਤ ਨੂੰ ਮੰਤਰੀ ਅਹੁਦਾ ਦਿੱਤਾ ਜਾਵੇਗਾ ਤੇ ਲਾਲਜੀਤ ਸਿੰਘ ਭੁੱਲਰ ਤੇ ਕਟਾਰੂ ਚੱਕ ਤੇ ਕੁਲਦੀਪ ਸਿੰਘ ਧਾਲੀਵਾਲ ਦੇ ਅਹੁਦੇ ਤੋਂ ਵੀ ਜਿਹੜੇ ਖਤਮ ਕਰ ਦਿੱਤੇ ਜਾਣਗੇ, ਇਹਨਾਂ ਦਾ ਵੀ ਮੰਤਰੀ ਮੰਡਲ 'ਚ ਇਹਨਾਂ ਨੂੰ ਬਾਹਰ ਕਰ ਦਿੱਤਾ ਜਾਵੇਗਾ। ਲੇਕਿਨ ਹੁਣ ਕਿਉਂ ਨਹੀਂ ਇਹਨਾਂ ਨੂੰ ਮੰਤਰੀ ਮੰਡਲ 'ਚੋਂ ਬਾਹਰ ਕੀਤਾ ਗਿਆ, ਜਦੋਂ ਕਿ ਕੁਲਦੀਪ ਸਿੰਘ ਧਾਲੀਵਾਲ ਪਹਿਲੇ ਪੰਚਾਇਤ ਮੰਤਰੀ ਸੀ? ਉਹਨਾਂ ਤੋਂ ਜਦੋਂ ਤੀਸਰਾ ਫੇਰ ਬਦਲ ਹੋਇਆ ਤਾਂ ਪੰਚਾਇਤ ਮੰਤਰੀ ਦਾ ਅਹੁਦਾ ਵਾਪਸ ਲੈ ਲਿਆ ਗਿਆ ਔਰ ਉਹਨਾਂ ਨੂੰ ਜਿਹੜਾ ਕਿ ਹੋਰ ਮਹਿਕਮਾ ਦੇ ਦਿੱਤਾ ਗਿਆ। ਹੁਣ ਉਹਦੇ 'ਤੇ ਵੀ ਉਹਨਾਂ ਦੇ ਉੱਪਰ ਜਿਹੜੇ ਸਵਾਲ ਉੱਠ ਰਹੇ ਸੀ, ਲੇਕਿਨ ਕੁਲਦੀਪ ਸਿੰਘ ਧਾਲੀਵਾਲ ਫਿਰ ਵੀ ਮੰਤਰੀ ਮੰਡਲ ਵਿੱਚ ਮੌਜੂਦ ਨੇ, ਕਟਾਰੂ ਚੱਕ ਵੀ ਮੌਜੂਦ ਨੇ, ਜਿਹੜੇ ਕਿ ਕਟਾਰੂ ਚੱਕ ਦੇ ਉੱਪਰ ਉਸੇ ਤਰ੍ਹਾਂ ਅਸ਼ਲੀਲ ਵੀਡੀਓ ਜਿਹੜੀ ਸਾਹਮਣੇ ਆਈ ਹੋਈ ਏ ਔਰ ਉਸ ਨੂੰ ਲੈ ਕੇ ਬਲਕਾਰ ਸਿੰਘ ਵੱਲ ਵਾਂਗ ਜਿਹੜਾ ਉਹਨਾਂ 'ਤੇ ਵੀ ਜਿਹੜਾ ਘੇ ਘੇਰੇ ਦੇ ਦਾਇਰੇ ਵਿੱਚ ਆਉਂਦੇ ਨੇ ਉਹ ਵੀ। ਸੋ ਕਿਤੇ ਨਾ ਕਿਤੇ ਲਾਲਜੀਤ ਸਿੰਘ ਭੁੱਲਰ ਵੀ ਜਿਹੜੇ ਇਹਨਾਂ ਦਾ ਅਸਤੀਫਾ ਵੀ ਜ਼ਰੂਰੀ ਲੈਣਾ ਸੀਗਾ, ਲੇਕਿਨ ਇਹਨਾਂ ਦਾ ਅਸਤੀਫਾ ਵੀ ਨਹੀਂ ਲਿਆ ਗਿਆ, ਕਿਉਂਕਿ ਲਾਲਜੀਤ ਸਿੰਘ ਭੁੱਲਰ ਨੇ ਲੋਕ ਸਭਾ ਹਲਕੇ ਦੇ ਵਿੱਚ ਪੂਰੇ ਤੇਰ੍ਹਾਂ ਦੇ ਤੇਰ੍ਹਾਂ ਹਲਕਿਆਂ ਦੇ ਵਿੱਚ ਪ੍ਰਭਾਵ ਪਾਇਆ, ਆਪਣੇ ਜਿਹੜੇ ਬਿਆਨ ਦਿੱਤੇ ਸੀ ਲੋਕ ਸਭਾ ਚੋਣਾਂ ਦੇ ਵਿੱਚ। ਸੋ ਇਸ ਨੂੰ ਲੈ ਕੇ ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਕਲੇਸ਼ ਵੱਧ ਗਿਆ ਹੈ, ਸ਼੍ਰੋਮਣੀ ਅਕਾਲੀ ਦਲ ਨਾਲੋਂ ਵੀ ਜ਼ਿਆਦਾ ਕਲੇਸ਼ ਪੈਦਾ ਹੋ ਗਿਆ ਹੈ, ਜੋ ਕਿ ਕਿਸੇ ਸਮੇਂ ਵੀ ਇਹ ਭਾਂਬੜ ਮੱਚ ਸਕਦਾ ਹੈ ਔਰ ਭਾਂਬੜ ਮਚਣ ਤੋਂ ਬਾਅਦ ਵੱਡੇ ਜਿਹੜੇ ਨੇ ਇਹਦੇ ਖੁਲਾਸੇ ਹੋਣਗੇ ਆਪ ਦੀ ਸਰਕਾਰ ਦੇ ਵਿੱਚ। ਮੁੱਖ ਮੰਤਰੀ ਭਗਵੰਤ ਮਾਨ ਦਾ ਭਾਵੇਂ ਪਹਿਲਾਂ ਨਾਲੋਂ ਪ੍ਰਭਾਵ ਘੱਟ ਗਿਆ ਹੈ, ਜੋ ਕਿ ਕੇਜਰੀਵਾਲ ਸਾਹਿਬ ਦੇ ਮੁਕਾਬਲੇ ਹੁਣ ਮੁੱਖ ਮੰਤਰੀ ਲੋਕਾਂ ਦੇ ਵਿੱਚ ਇੰਨੇ ਹਰਮਨ ਪਿਆਰਾ ਨਹੀਂ ਰਹੇ ਭਗਵੰਤ ਮਾਨ, ਕਿਉਂਕਿ ਕੇਜਰੀਵਾਲ ਫਿਰ ਵੀ ਇੱਕ ਵਾਰ ਆਪਣਾ ਦਬਦਬਾ ਉਹਨਾਂ ਨੇ ਕਾਇਮ ਰੱਖਿਆ ਹੋਇਆ ਹੈ। ਲੇਕਿਨ ਕੇਜਰੀਵਾਲ ਜਦੋਂ ਮੰਤਰੀ ਮੰਡਲ 'ਚ ਫੇਰਬਦਲ ਕੀਤਾ ਗਿਆ, ਮੌਜੂਦ ਨਹੀਂ ਹੋਏ, ਕਿਉਂਕਿ ਉਹਨਾਂ ਨੂੰ ਇਸ ਬਾਰੇ ਸਭ ਪਤਾ ਸੀ ਔਰ ਜਿਹੜਾ ਮੰਤਰੀ ਮੰਡਲ 'ਚ ਫੇਰ ਬਦਲ ਹੋਇਆ, ਕੇਜਰੀਵਾਲ ਦੀਆਂ ਅੱਖਾਂ 'ਚ ਧੂੜ ਪਾਈ ਗਈ ਹੈ ਔਰ ਮੰਤਰੀ ਮੰਡਲ ਦਾ ਜਿਹੜਾ ਫੇਰ ਬਦਲ ਕੀਤਾ ਗਿਆ, ਇਹ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਕਿਸੇ ਚਹੇਤੇ ਨਾਲ ਰਲ ਕੇ ਇਹ ਸਭ ਕੁਛ ਕੀਤਾ ਹੈ।